ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੰਗਾਲੀਪੁਰ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਵੀਰ ਸ਼ਮਸ਼ੇਰ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਗਾਂ ਜਿਹੜੀ ਹੈ ਸੱਜਰ ਸੂਈ ਹੈ, ਤਕਰੀਬਨ ਅੱਧਾ ਕੁ ਘੰਟਾ ਹੀ ਹੋਇਆ ਵਾ, ਤੇ ਜਿਹੜੀਆਂ ਦੋ ਗਾਵਾਂ ਦੂਜੀਆਂ ਇਹ ਜੇ ਗੱਭਣ ਆ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੇ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਇੱਥੇ ਆ ਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਕਰਦੇ ਹਾਂ ਵੀਰ ਨਾਲ ਸ਼ਮਸ਼ੇਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਭਾਜੀ, ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂ, ਵਧੀਆ ਭਾਜੀ, ਵਧੀਆ।
ਇਹ ਵੀਰ ਜੀ ਆਪਣਾ ਪਹਿਲਾਂ ਐਡਰੈਸ ਬੋਲ ਦਿਓ ਜੀ।
ਇਹ ਬੰਗਾਲੀਪੁਰ ਪਿੰਡ ਭਾਜੀ।
ਹਾਂਜੀ।
ਸਰ ਤੇ ਤਰਨਤਾਰਨ ਜ਼ਿਲ੍ਹਾ, ਤਹਿਸੀਲ ਵੀ ਤਰਨਤਾਰਨ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਫੋਨ ਨੰਬਰ ਤੇ ਨਾਮ ਦੱਸ ਦਿਓ ਆਪਣਾ।
ਸ਼ਮਸ਼ੇਰ ਸਿੰਘ ਨਾਂ ਜੀ।
ਹਾਂਜੀ।
ਤੇ ਫੋਨ ਨੰਬਰ 9456 ਜੀ।
ਹਾਂਜੀ।
77268 ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਤੇ ਵੀਰ ਜੀ ਵਪਾਰ ਦਾ ਕੰਮ?
ਹਾਂਜੀ, ਵਪਾਰ ਦਾ ਕਰ ਲਈਦਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਵੀਰ ਜੀ ਤਿੰਨ ਗਾਵਾਂ?
ਹਾਂਜੀ ਸਰ।
ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਇਸ ਗਾਂ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ ਜੀ।
ਇਹਦੀ ਡਿਟੇਲ?
ਹਾਂਜੀ ਹਾਂਜੀ।
ਸਰ, ਇੱਕ ਮਹੀਨਾ ਖੜਦੀ ਸਰ।
ਮਹੀਨਾ ਖੜਦੀ। ਸੂਆ ਕਿੰਨਵਾਂ?
ਸੂਆ ਤੀਜਾ।
ਤੀਜਾ ਸੂਆ।
ਸੂਆ ਤੀਜਾ।
ਹਾਂਜੀ।
ਤੇ ਇੱਕ ਮਹੀਨੇ ਦਾ ਟਾਈਮ ਪਿਆ ਵਾ।
ਇਹ ਇੱਕ ਮਹੀਨੇ ਦਾ ਟਾਈਮ ਅਜੇ ਪਿਆ? ਅੱਛਾ ਜੀ।
ਕੋਈ ਨਹੀਂ ਗਾ, ਇੱਕ ਸਿਰਫ ਆਹ ਮਾੜਾ ਜਿਹਾ ਥਣ ਜਿਹਾ ਮਾੜਾ ਜਿਹਾ ਕਰਦੀ ਆ, ਕੱਲ ਨੂੰ ਅਗਲਾ ਗਾਹਕ ਆਪਾਂ ਨੂੰ ਆ ਕੇ ਆਖੇ ਨਾ।
ਮਤਲਬ ਇਹ ਥਣ ਘਟਾਉਂਦੀ ਹੈ ਕਿ ਜਾਂ?
ਨਾ ਨਾ ਨਾ, ਘਟਾਉਂਦੀ ਕੁਛ ਨਹੀਂ ਗੀ।
ਅੱਛਾ।
ਇਹਦੇ ਮਾੜਾ ਜਿਹਾ ਚੀਰਾ ਜਿਹਾ ਆਇਆ ਵਾ ਸਰ।
ਅੱਛਾ ਅੱਛਾ ਅੱਛਾ। ਜ਼ਖਮ ਤਾਂ ਨਹੀਂ ਗਾ ਕੋਈ?
ਜ਼ਖਮ ਤਾਂ ਨਹੀਂ ਗਾ ਕੁਛ ਨਹੀਂ, ਧਾਰ ਦੀ ਕੋਈ ਘੱਟ ਨਹੀਂ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ।
ਖੋਲੀਏ ਨਹੀਂ ਵੀਰ ਜੀ, ਕਿ ਤੋੜ ਕੇ ਦਿਖਾਈਏ। ਦੋਸਤੋ ਇੱਕ ਮਹੀਨੇ ਦੀ ਜੇ ਕੱਚੀ ਹੈ, ਤੀਜਾ ਸੂਆ ਸੂਣੀ ਹੈ। ਥਣ ਤੇ ਜਿਹੜਾ ਮਾੜਾ ਜਿਹਾ ਜ਼ਖਮ ਹੈ ਵੀਰ ਨੇ ਤੁਹਾਨੂੰ ਪਹਿਲਾਂ ਦੱਸਤਾ ਵਾ ਵੀ ਕੱਲ ਨੂੰ ਕੋਈ ਵੀਰ ਦੂਰੋਂ ਨੇੜੇ ਆਉਂਦਾ ਤੇ ਅਗਲਾ ਇਹ ਨਾ ਆਖੇ ਸਾਨੂੰ ਦੱਸਿਆ ਨਹੀਂਗਾ। ਕੱਦ ਕਾਠ ਦੀ ਵੀ ਦੋਸਤੋ ਪੂਰੀ ਹੈ। ਇਹ ਵੀਰ ਜੀ ਗਾਂ ਆਪਣੀ ਘਰ ਦੀ ਹੈ ਕਿ ਮੁੱਲ ਲਿਆਂਦੀ ਹੈ?
ਨਹੀਂ, ਮੁੱਲ ਲਿਆਂਦੀ।
ਅੱਛਾ, ਕੋਈ ਪਹਿਲੇ ਸੂਏ ਰਿਕਾਰਡ ਦਾ ਪਤਾ ਕੀਤਾ? ਪਹਿਲੇ ਸੂਏ ਕੋਈ ਪਤਾ ਕੀਤਾ ਰਿਕਾਰਡ ਦਾ?
ਹਾਂਜੀ, ਕੋਈ 20 ਕੁ ਲੀਟਰਾਂ ਦੇ ਕੱਢੂਗੀ।
ਠੀਕ ਹੈ ਜੀ।
ਹਾਂਜੀ।
ਚੰਗੇ ਕੱਦ ਕਾਠ ਦੀ ਹੈ।
ਠੰਡੀ ਧੀਰੀ ਆ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਥਣ ਦੋਸਤੋ ਤੁਹਾਨੂੰ ਆਪਣਾ ਲਾਗੇ ਤੋਂ ਦਿਖਾ ਦਿੰਦੇ ਹਾਂ। ਠੀਕ ਹੈ ਵੀਰ ਜੀ, ਬੰਦ ਹੋ ਜੀ।
ਦੋਸਤੋ, ਜਿਹੜੇ ਵੀਰ ਗੱਭਣ ਪਸ਼ੂ ਦੇ ਸ਼ੌਕੀਨ ਆ, ਉਹਨਾਂ ਵਾਸਤੇ ਦੋਸਤੋ ਇਹ ਬਹੁਤ ਵਧੀਆ ਗਾਂ ਵਾ। ਅੱਛਾ ਵੀਰ ਜੀ, ਮੁੱਲ ਇਹਦਾ?
ਮੁੱਲ 35,000 ਕਰਦੇ ਸਰ, ਮਾਣ ਤਾਣ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ।
ਮਤਲਬ ਜੇ ਕੋਈ ਵੀਰ ਅੱਜ ਖਰੀਦਣੀ ਚਾਹਵੇ ਕੋਈ 2-4 ਦਿਨ ਤੇ 35,000 ਰੁਪਈਆ।
ਹਾਂਜੀ, ਮੁੱਲ।
ਤੇ ਸੂਈ ਦਾ ਮੁੱਲ ਫਿਰ ਵੱਖਰਾ ਹੋਊਗਾ?
ਵੱਖਰਾ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਅੱਛਾ, ਇਹਦੇ ਬਾਰੇ ਦੱਸੀਏ ਜੀ। ਵੀਰ ਸ਼ਮਸ਼ੇਰ, ਇਹਦੇ ਬਾਰੇ ਦੱਸੀਏ ਜਿਹੜੀ 2 ਨੰਬਰ ਤੇ ਗਾਂ ਵਾਲੀ ਸੱਜਰ ਸੂਈ ਹੈ।
ਇਹ ਸੂਈ ਆ ਹੁਣੇ ਸਰ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਬਸ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਵੱਛੀ ਹੈ ਮਗਰ।
ਠੀਕ ਹੈ ਜੀ। ਦੋਸਤੋ, ਬੱਚਾ ਨੇ ਵੱਛੀ ਦਿੱਤੀ ਹੈ। ਬੱਚਾ ਵੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਹਾਂ। ਬੱਚੇ ਦਾ ਦੋਸਤੋ ਥੋੜ੍ਹਾ ਜਿਹਾ ਲਾਗੇ ਘੂਰਦੀ ਹੈ। ਖੋਲ੍ਹ ਕੇ ਨਹੀਂ ਦੋਸਤੋ ਤੁਹਾਨੂੰ ਦਿਖਾਵਾਂਗੇ, ਇੱਦਾਂ ਹੀ ਤੁਹਾਨੂੰ ਦਿਖਾਉਣੀ ਹੈ। ਜਿਹੜਾ ਵੀਰ ਆਊਗਾ, ਪਸੰਦ ਜਿਹੜੇ ਵੀਰ ਨੂੰ ਆਊਗੀ, ਤੁਸੀਂ ਆਪ ਆ ਕੇ ਤਸੱਲੀ ਕਰਕੇ ਖੜ ਸਕਦੇ ਜੇ। ਅਜੇ ਦੋਸਤੋ ਵੇਖ ਲਓ, ਜੇਰ ਵੀ ਇਹਦੀ ਪੈਣ ਵਾਲੀ ਹੈ, ਤਕਰੀਬਨ ਅੱਧਾ ਘੰਟਾ ਵੀਰ ਕਹਿੰਦਾ ਸੂਈ ਨੂੰ ਅਜੇ ਹੋਇਆ ਵਾ। ਬੱਚੇ ਦਾ ਜ਼ਿਆਦਾ ਕਰਦੀ ਦੋਸਤੋ, ਇਸ ਕਰਕੇ ਅਸੀਂ ਇਹਨੂੰ ਖੋਲ੍ਹਣਾ ਨਹੀਂਗਾ ਕਿਉਂਕਿ ਥੋੜ੍ਹਾ ਜਿਹਾ ਘੂਰਦੀ ਹੈ ਮਾੜਾ ਜਿਹਾ। ਬੱਚਾ ਦੋਸਤੋ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਲਾਗੋਂ ਸ਼ਾਇਦ। ਵੱਛੀ ਦੋਸਤੋ ਬਹੁਤ ਪਿਆਰੀ ਦਿੱਤੀ ਨੇ। ਹਾਂਜੀ ਵੀਰ ਜੀ, ਕਿੰਨਾ ਕੁ ਦੁੱਧ ਚਵਾ ਦੂਗੀ?
ਇਹ 14 ਤੋਂ 15 ਵਿੱਚ ਚਵਾ ਦੂ ਸਰ।
ਇਹ ਸੂਆ ਕਿੰਨਾ ਸੂਈ?
ਦੂਜੇ ਸੂਏ ਆ।
ਦੂਜਾ ਸੂਆ।
ਦੂਜਾ ਸੂਆ।
ਘਰ ਦੀ ਵੱਛੀ ਕਿ ਮੁੱਲ ਲਈ?
ਨਹੀਂ, ਮੁੱਲ ਲਈ।
ਅੱਛਾ, ਕੋਈ ਰਿਕਾਰਡ ਦਾ ਪਤਾ ਕੀਤਾ ਫਿਰ ਸੂਏ ਦਾ?
ਇਹਦੇ ਪਿਛਲੇ ਤੋਂ ਆਂਹਦੇ ਆਪਾਂ ਨੂੰ 14-15 ਲੀਟਰ ਦੇ।
ਅੱਛਾ ਜੀ।
ਗਾਂਹ ਵੱਧ ਹੀ ਵਧੂਗੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਥਣ ਥੁਣ ਵੀ ਚੰਗਾ ਵਾ ਗਾਂ ਦਾ।
ਗੋਲ ਗੱਲ ਬਹੁਤ ਹੈ।
ਹਾਂਜੀ। ਬੱਚੇ ਦਾ ਦੋਸਤੋ ਕਰਦੀ ਆ, ਕੋਸ਼ਿਸ਼ ਕਰੂੰਗਾ ਤੋਰ ਕੇ ਦਿਖਾਉਣ ਦੀ, ਜੇ ਮਤਲਬ ਨਾ ਮਾਰੂਗੀ ਥੋੜ੍ਹਾ ਜਿਹਾ। ਨਹੀਂ ਦੋਸਤੋ, ਬੱਚੇ ਦਾ ਕਰਕੇ ਦੋਸਤੋ ਲਾਗੇ ਨਹੀਂ ਜਾਣ ਦਿੰਦੀ, ਵੈਸੇ ਉੱਦਾਂ ਠੰਡੀ ਸੀਲ ਹੈ। ਇਹ ਵੀਰ, ਕੀ ਮੁੱਲ ਕਰਦੇ ਇਹਦਾ?
ਇਹਦਾ ਮੁੱਲ 42,000।
42,000, ਮਾਣ ਤਾਣ ਹੋ ਜੂਗਾ ਜੀ?
ਮਾਣ ਤਾਣ ਥੋੜ੍ਹਾ ਬੜਾ ਕਰ ਦੂੰ।
ਠੀਕ ਹੈ ਜੀ।
ਚੋ ਚਾ ਕੇ ਚਵਾ ਕੇ ਬਹੁਤ ਵਧੀਆ ਜੀ, ਮਾਰ ਚੋ ਕੇ ਖੜੇ ਆਪਦਾ।
ਠੀਕ ਹੈ ਜੀ, ਠੀਕ ਹੈ।
ਹਾਂ।
ਜਿਹੜਾ ਵੀਰ ਦੋਸਤੋ ਆਵੇ, ਆਪਣੀ ਤਸੱਲੀ ਕਰਕੇ ਚੋ ਕੇ ਖੜੇ।
ਬਗਾਨੇ ਦਾ ਕਰਕੇ ਥੋੜ੍ਹਾ, ਵੱਛੇ ਦਾ ਕਰਕੇ, ਵੱਛੀ ਦਾ ਕਰਕੇ ਕਰਦੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ।
ਹੁਣੇ ਸੂਈ ਹੋਈ ਆ।
ਠੀਕ, ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੀਏ ਵੀਰ।
ਇਹ ਵੱਛੀ। ਇਹ ਵੱਛੀ ਆ ਭਾਜੀ।
ਅੱਛਾ ਜੀ।
ਘਰ ਦੀ ਵੱਛੀ ਆ, ਕੋਈ ਗੱਲ ਨਹੀਂ ਕਿ ਕੋਈ ਗਰੰਟੀ ਵਾਲੀ ਆ।
ਅੱਛਾ ਜੀ।
ਇਹਦੀ ਮਾਂ ਜਿਹੜੀ ਆ 16-17 ਲੀਟਰ ਦੀ ਕਰਤੂਤ ਰਹੀ ਆ।
ਠੀਕ ਹੈ ਜੀ।
ਹੋ ਸਕਦਾ ਵਾ ਇਹ 20 ਵੀ ਕਰ ਸਕਦੀ ਹੈ, ਜਿਹੜੇ ਹਿਸਾਬ ਨਾਲ ਇਹ ਵੱਛੀ ਪਲੀ।
ਇਹ ਮਤਲਬ ਨਸਲ ਕਿਹੜੀ ਚ ਆਉਂਦੀ ਹੈ?
ਨਸਲ ਸਰ ਜੀ ਆਪਾਂ ਪੂਰਾ
ਜਰਸੀ ਨਾਲ ਕ੍ਰੋਸ ਜਾਂਦੀ ਹੈ ਨਾ?
ਕ੍ਰੋਸ ਜੀ।
ਹਾਂ, ਤੇ ਕਿੰਨਾ ਕੁ ਟਾਈਮ ਖੜਦੀ ਵੀਰੇ?
ਟਾਈਮ 19 ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਅੱਛਾ ਜੀ, 19 ਮਾਰਚ ਨੂੰ?
ਆਹ ਜਿਹੜੀ 19 ਆਉਣੀ ਹੈ ਜੀ।
ਹਾਂ, ਮਾਰਚ, ਮਾਰਚ।
ਹਾਂਜੀ।
ਹਾਂ, ਹਾਂ, ਠੀਕ ਹੈ। ਅੱਜ 5 ਤਰੀਕ ਹੈ।
5 ਤਰੀਕ ਹੈ, ਹਾਂ, 19 ਤਰੀਕ ਨੂੰ ਪੂਰੇ ਹੁੰਦੇ ਆ ਜੀ।
ਠੀਕ ਹੈ ਜੀ, ਖੋਲ੍ਹੀਏ ਇਹਨੂੰ, ਤੋਰ ਕੇ ਦਿਖਾਈਏ। 19 ਮਾਰਚ ਨੂੰ ਦੋਸਤੋ ਉਹਦੇ ਦਿਨ ਪੂਰੇ ਹੋਣੇ ਆ। ਸੂਆ ਵੀਰ ਕਹਿੰਦਾ ਇਹ ਪਹਿਲਾ ਸੂਣੀ ਹੈ, ਘਰ ਦੀ ਵੱਛੀ ਪਾਲੀ ਹੈ, ਨਿੱਕੇ ਨਿੱਕੇ ਸਿੰਗ ਹੈ ਦੋਸਤੋ ਇਹਦੇ।
ਬਾਕੀ ਕੋਈ ਨਹੀਂ, ਠੰਡੀ ਧੀਰੀ ਆ।
ਠੀਕ ਹੈ ਜੀ।
ਕੱਦ ਕਾਠ ਵੀ ਦੋਸਤੋ ਗਾਂ ਦਾ ਪੂਰਾ ਫੁੱਲ ਹੈਵੀ ਬੋਡੀ weight। ਸਿੰਗ ਦੋਸਤੋ ਨਿੱਕੇ ਨਿੱਕੇ ਤੁਸੀਂ ਚੈੱਕ ਕਰ ਸਕਦੇ ਜੀ ਵੀਡੀਓ ਦੇ ਵਿੱਚ। ਠੀਕ ਹੈ ਵੀਰ, ਬੰਨ੍ਹ ਦੇ। ਥੋੜ੍ਹਾ ਜਿਹਾ ਦੋਸਤੋ ਸਾਡੇ ਤੋਂ ਡਰਦੀ ਹੈ। ਤੋਰ ਦੇ ਵੀ, ਤੋਰ ਦੇ। ਇੱਧਰ ਹੀ ਬੰਨ੍ਹ ਲਾ ਵੀਰ ਨੂੰ, ਇੱਥੇ ਆ ਬੰਨੇ, ਇੱਥੇ ਬੰਨ੍ਹ ਲਾ। ਹਾਂ ਵੀਰ, ਕਿੰਨਾ ਕੁ ਮੁੱਲ ਦਾ ਕਰਦੇ?
ਹਾਂਜੀ।
ਮੁੱਲ ਕਿੰਨਾ ਕਰਦੇ ਨੇ?
ਇਹਦਾ ਮੁੱਲ ਦੋ ਘੱਟ 40,000 ਕਰਦੇ।
38,000 ਰੁਪਏ।
38,000 ਰੁਪਏ।
ਠੀਕ ਹੈ, ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਮਾਣ ਤਾਣ ਹੋ ਜਾਊਗਾ, ਉਹ ਵੀ ਹੁਣ ਹੋ ਜਾਊਗਾ, ਮੁੜ ਕੇ ਕੱਲ੍ਹ ਨੂੰ ਸੂਈ ਸਵਾਈ ਤੋਂ ਹੋਵੇ ਆਖੇ ਫਿਰ।
ਉਹ ਫਿਰ ਮੁੱਲ ਉਸ ਹਿਸਾਬ ਨਾਲ।
ਉਸ ਹਿਸਾਬ ਨਾਲ ਹੋਏਗਾ।
ਠੀਕ ਹੈ ਜੀ।
ਠੀਕ ਹੈ ਜੀ।
ਦੋਸਤੋ, ਤਿੰਨ ਪਸ਼ੂ ਜਿਹੜੇ ਤੁਹਾਨੂੰ ਇਹ ਦਿਖਾਏ ਆ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਗੱਭਣ ਆ ਤੇ ਇੱਕ ਜਿਹੜੀ ਗਾਂ ਇਹ ਸੱਜਰ ਸੂਈ ਹੈ। ਤਸੱਲੀ ਤੁਸੀਂ ਦੋਸਤੋ ਆਪ ਕਰਨੀ ਹੈ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ। ਦੋਸਤੋ, ਇੱਕ ਇਹ ਗਾਂ ਵਾ ਵੀਰ ਦੇ ਕੋਲ ਹੋਰ ਚੌਥੇ ਨੰਬਰ ਤੇ, ਇਹ ਵੀ ਪਹਿਲਾ ਸੂਆ ਸੂਣ ਵਾਲੀ ਹੈ। ਕਿੰਨਾ ਕੁ ਟਾਈਮ ਖੜਦੀ ਵੀਰੇ ਜੀ?
ਇਹ 5-7 ਦਿਨ ਲੈ ਜੀ।
5-7 ਦਿਨ ਦੋਸਤੋ ਖੜਦੀ ਹੈ ਜੀ। ਇਹਦੇ ਵੀ ਨਿੱਕੇ ਨਿੱਕੇ ਸਿੰਗ, ਖੋਲ੍ਹ ਨੂੰ ਵੀਰ, ਖੋਲ੍ਹ ਕੇ ਦਿਖਾਈਏ। ਦਰਮਿਆਨੇ ਕੱਦ ਕਾਠ ਦੀ, ਝੁੰਗੇ ਸਿੰਗ ਇਹਦੇ ਦੋਸਤੋ। ਮੋੜ ਲਾ, ਮੋੜ ਲਾ, ਮੋੜ ਲਾ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਬਹਿਣੀ ਦੇ ਪਾਸੇ ਦਿਖਾ ਦਿੰਦੇ ਕਰੀ।
ਠੰਡੀ ਸੀਲ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ, ਝੁੰਗੇ ਸਿੰਗ ਇਹਦੇ। ਕਿੰਨਾ ਕੁ ਟਾਈਮ ਖੜਦੀ ਵੀਰ ਸੂਣ ਚ, ਦੱਸਿਆ?
6-7 ਦਿਨ ਲੈ ਜੂ।
6-7 ਦਿਨ ਲੱਗ ਗਈ। ਸੂਆ ਪਹਿਲਾ ਸੂਣਾ?
ਹਾਂਜੀ, ਪਹਿਲਾ ਸੂਆ।
ਕੀ ਮੁੱਲ ਕਰਦੇ ਨੇ?
ਇਹਦਾ ਮੁੱਲ 30,000 ਰੁਪਏ।
30,000?
ਹਾਂਜੀ।
ਮਾਣ ਤਾਣ ਹੋ ਜੂਗਾ?
ਹਾਂਜੀ, ਮਾਣ ਤਾਣ ਮੌਕੇ।
ਐ ਨੂੰ ਹੋ ਜੂਗਾ। ਠੀਕ ਹੈ ਜੀ। ਸੋ ਦੋਸਤੋ, ਚਾਰ ਗਾਵਾਂ ਜਿਹੜੀਆਂ ਤੁਹਾਨੂੰ ਅੱਜ ਦੀ ਵੀਡੀਓ ਦੇ ਦਿਖਾਈਆਂ ਵਾ, ਜਿਨ੍ਹਾਂ ਦੇ ਵਿੱਚੋਂ ਤਿੰਨ ਗਾਵਾਂ ਜਿਹੜੀਆਂ ਸੂਣ ਵਾਲੀਆਂ ਤੇ ਇੱਕ ਗਾਂ ਜਿਹੜੀ ਸੱਜਰ ਸੂਈ ਹੈ। ਤਸੱਲੀ ਦੋਸਤੋ ਤੁਸੀਂ ਆਪਣੀ ਆਪ ਕਰ ਲੈਣੀ ਹੈ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ। ਵੀਡੀਓ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।